ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ੍ਰੀ ਅਕਾਲ। ਆ ਜਾ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਬਹਿ ਜਾ, ਤੇਰੀਆਂ ਹੀ ਗੱਲਾਂ ਕਰੀ ਜਾਂਦੇ।
ਆਹ ਮੋਹਰ ਲਾ ਦਿਓ ਸਰਪੰਚ ਸਾਹਿਬ।
ਲਾ ਦਿੰਨੇ ਮੋਹਰ। ਉਹ ਬਹਿ ਤਾਂ ਜਾਓ। ਭਾਬੀ, ਮੋਹਰ ਤਾਂ ਮੈਂ ਕਦੋਂ ਦੀ ਲਾ ਦਿੱਤੀ ਸੀ। ਮੈਨੂੰ ਨਾ ਗੱਲ ਘੁਮਾ ਕੇ ਕਰਨ ਦੀ ਆਦਤ ਨਹੀਂ। ਮੈਂ ਤੈਨੂੰ ਸਿੱਧਾ ਸਿੱਧਾ ਕਹਿਣਾ, ਮੇਰੀ ਤਾਂ ਅੱਖ ਤੇਰੇ ਤੇ ਨਾ ਤੇਰੇ ਬੰਦੇ ਦੇ ਜਿਉਂਦਿਆਂ ਸੀ, ਪਰ ਕੁਦਰਤੀ ਉਹਨੂੰ ਕੁਝ ਹੋ ਗਿਆ। ਮੈਂ ਸੋਚਿਆ ਤੂੰ ਆਪਣੇ ਆਪ ਆਖੇ ਲੱਗ ਜਾਏਗੀ। ਤੂੰ ਹਮੇਸ਼ਾ ਪੁੱਠੇ ਪਾਸੇ ਨੂੰ ਜਾਂਦੀ ਆ, ਤਾਂ ਨਹੀਂ ਤੇਰੇ ਮੋਹਰ ਲੱਗੀ, ਨਹੀਂ ਤੇ ਮੋਹਰ ਤਾਂ ਕਦੋਂ ਦੀ ਲੱਗ ਜਾਣੀ ਸੀ।
ਕਿਹਾ ਸੀ ਨਾ ਤੈਨੂੰ ਕਿ ਮੇਰੇ ਕੋਲ ਆਣਾ ਹੀ ਪੈਣਾ।
ਤੇ ਇਹਨੂੰ ਵੀ ਮੈਂ ਹੀ ਰੋਕਿਆ ਸੀ।
ਸਮਾਜ ਦੇ ਠੇਕੇਦਾਰੋ, ਸ਼ਰਮ ਕਰੋ। ਇੱਕ ਵਿਧਵਾ ਜਨਾਨੀ ਨੂੰ ਬੰਦੇ ਹੋ ਕੇ ਤੁਸੀਂ ਤੰਗ ਕਰਦੇ ਆ। ਤੈਨੂੰ ਸਰਪੰਚ, ਤੈਨੂੰ ਸਰਪੰਚ ਅਸੀਂ ਆਪਣੇ ਹੱਥੀਂ ਬਣਾਇਆ ਸੀ। ਸਾਡੀਆਂ ਇੱਜ਼ਤਾਂ ਤਕਾਵੇਂ, ਉਹ ਸਾਨੂੰ ਤੂੰ ਨਿਲਾਮ ਕਰੇ। ਤੇ ਤੂੰ ਜਿਹਦੀ 1.5 ਲੱਖ ਰੁਪਈਆ ਤਨਖਾਹ ਤੇ ਤੂੰ ਇੱਕ ਪੈਨਸ਼ਨ ਵਾਲੇ ਪੇਪਰ ਤੇ ਮੋਹਰ ਨਹੀਂ ਲਾ ਸਕਦਾ, ਉਹਦੀ ਖਾਤਰ ਵੀ ਜਨਾਨੀ ਨੂੰ ਧਕਾਉਣਾ। ਤੇਰੇ ਵਰਗੇ ਅਫਸਰ ਹੋਣ ਨਾ ਤਾਂ ਸਮਾਜ ਸਾਡੇ ਨੂੰ ਸਾਰੇ ਵੇਚ ਕੇ ਖਾ ਜਾਣ। ਓਏ ਰੱਬ ਤੋਂ ਡਰੋ ਕੰਜਰੋ, ਰੱਬ ਤੋਂ। ਇੱਕ ਵਿਧਵਾ ਜਨਾਨੀ ਨੂੰ ਤੰਗ ਕਰਦੇ ਹੋ। ਉਹ ਮੇਰੇ ਭੋਰਾ ਭੋਰਾ ਬੱਚੇ, 3 ਮਹੀਨੇ ਹੋ ਗਏ ਮੇਰੇ ਘਰ ਵਾਲੇ ਨੂੰ ਮਰੇ ਨੂੰ, ਤੇ ਮੈਂ ਇੱਕ ਪੈਨਸ਼ਨ ਦੀ ਖਾਤਰ ਤੁਹਾਡੇ ਕੋਲ ਪੇਪਰ ਲੈ ਕੇ ਆਉਣੀ ਆ ਵੀ ਤੁਸੀਂ ਸਾਹਿਬ ਮੋਹਰ ਲਾ ਦਿਓ। ਸਰਪੰਚ ਸਾਹਿਬ ਤੁਸੀਂ, ਉਹ ਤਾਂ ਸੱਤ ਬਗਾਨਾ ਆ, ਤੂੰ ਤਾਂ ਮੇਰੇ ਪਿੰਡ ਦਾ ਆ, ਮੇਰੀ ਜਾਤ ਬਰਾਦਰੀ ਦਾ ਆ। ਤੂੰ ਨਹੀਂ ਸ਼ਰਮ ਕੀਤੀ ਕਿ ਮੈਂ ਆਪਣੇ ਪਿੰਡ ਦੀ ਇੱਜ਼ਤ ਨੂੰ ਕਿਉਂ ਤਕਾਉਣਾ ਹੈ? ਉਹਦਾ ਕੰਮ ਨਹੀਂ ਕਰ ਸਕਦਾ। ਓਏ ਤੇਰੇ ਵਰਗੇ ਸਰਪੰਚ ਹੋਣ ਨਾ, ਸਾਰਾ ਪਿੰਡ ਤਰ ਜਵੇ। ਡੁੱਬ ਕੇ ਮਰ ਜਾ, ਡੁੱਬ ਕੇ ਕੰਜਰਾ।
ਮੂੰਹ ਸੰਭਾਲ ਕੇ ਗੱਲ ਕਰ।
ਬੂਥਾ ਬੰਦ ਰੱਖ। ਤੂੰ ਮੈਨੂੰ ਕਮਜ਼ੋਰ ਨਾ ਸਮਝੀਂ। ਮੈਂ ਕਮਜ਼ੋਰ ਨਹੀਂ, ਸਿਰਫ ਮੈਨੂੰ ਆਪਣੀ ਇੱਜ਼ਤ ਪਿਆਰੀ ਆ। ਜੇ ਮੈਂ ਹੁਣ ਵੀ ਚਾਹਾਂ ਨਾ, 100 ਜੁੱਤੀ ਤੇਰੇ ਸਿਰ 'ਚ ਮਾਰ ਕੇ ਇੱਕ ਗਿਣੂੰਗੀ। ਤੂੰ ਮੈਨੂੰ ਕਮਜ਼ੋਰ ਨਾ ਸਮਝੀਂ। ਸਰਪੰਚ ਨੂੰ ਪੁੱਛ ਲੈ, ਸਾਰਾ ਪਿੰਡ ਮੇਰੀ ਸਹੁੰ ਖਾ ਲਊਗਾ। ਮੇਰੀ ਕੋਈ ਹਵਾ ਵੱਲ ਵੀ ਦੇਖ ਨਹੀਂ ਸਕਦਾ। ਜੇ ਮੈਂ ਗਲਤ ਹੋਣਾ ਹੁੰਦਾ ਨਾ, ਆਪਣੇ ਬੰਦੇ ਬਿਮਾਰ ਤੇ ਹੋ ਜਾਂਦੀ। ਜੇ ਮੈਂ ਗਲਤ ਹੋਣਾ ਹੁੰਦਾ, ਆਪਣੇ ਬੰਦੇ ਮਰੇ ਤੇ ਹੋ ਜਾਂਦੀ। ਜੇ ਮੈਂ ਗਲਤ ਹੋਣਾ ਹੁੰਦਾ ਨਾ, ਮੇਰੇ ਜਵਾਕਾਂ ਵੱਲ, ਛੋਟਿਆਂ ਵੱਲ ਦੇਖਦੀ, ਮੈਂ ਰੋਟੀ ਦੀ ਬੁਰਕੀ ਉਹਨਾਂ ਦੇ ਮੂੰਹ 'ਚ ਵਧੀਆ ਪਾਉਂਦੀ। ਜੇ ਮੈਂ ਗਲਤ ਹੋ ਕੇ ਆਪਣੇ ਜਵਾਕਾਂ ਨੂੰ ਰੋਟੀ ਖਵਾਉਣੀ ਹੁੰਦੀ, ਪਰ ਨਹੀਂ, ਮੈਂ ਆਪਣੇ ਜਵਾਕਾਂ ਨੂੰ ਹਰਾਮ ਦੀ ਕਮਾਈ ਨਹੀਂ ਖਵਾ ਸਕਦੀ। ਮਿਹਨਤ ਦੀ ਦਸਾਂ ਨੋਹਾਂ ਦੀ ਕਰ ਸਕਦੀ ਹਾਂ ਕਮਾਈ ਮੈਂ।